ਲੁਧਿਆਣਾ ਦੇ ਤਾਜ਼ਪੁਰ ਰੋਡ ਤੋਂ ਇੱਕ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ, ਜਿੱਥੇ ਦੋ ਮੁੰਡੇ ਜਿਹੜੇ ਆ ਉਹ ਪਾਣੀ ਦੇ ਵਿੱਚ ਜਾਣ ਤੋਂ ਬਾਅਦ ਜਿਹੜੀ ਉਹਨਾਂ ਦੀ ਮੌਤ ਹੋ ਗਈ। ਕੀ ਕਾਰਨ ਕੀ ਹੈ, ਗੱਲਬਾਤ ਕਰਦੇ ਆ, ਪਰਿਵਾਰ ਸਾਡੇ ਨਾਲ ਮੌਜੂਦ ਹੈ। ਸਰ, ਕੀ ਹੋਇਆ ਕੀ ਸੀ, ਵਾਪਰਿਆ ਕਿਵੇਂ ਇਹ ਹਾਦਸਾ?
ਸਰ, ਇਹ ਇਸ ਤਰ੍ਹਾਂ ਜੀ, ਉੱਥੇ ਇਹਨਾਂ ਨੇ ਕਰਾਇਆ ਸਤਸੰਗ ਬਾਬੇ ਜੀ ਨੇ।
ਕਿਹੜੇ ਬਾਬਾ ਜੀ ਨੇ?
ਇਹ ਜਿਹੜਾ ਵੀ ਬੁੱਢਾ ਦਰਿਆ ਸਾਫ਼ ਕਰਕੇ ਕਹਿੰਦਾ ਵੀ ਹਾਂ।
ਸੰਤ ਬਲਬੀਰ ਸਿੰਘ ਸੀਚੇਵਾਲ।
ਕੀ ਆਪਾਂ ਕੋਈ ਨਾਂ ਨਹੀਂ ਮੈਂ ਜਾਣਦਾ ਇਹਨਾਂ ਬਾਬੇ ਬੁੱਬਿਆਂ ਦਾ, ਕਿਸੇ ਦਾ ਨਾਂ ਨਹੀਂ ਜਾਣਦਾ। ਵੈਸੇ ਗੱਲ ਹੈਗੀ ਇਸ ਤਰ੍ਹਾਂ, ਇਹਨੇ ਜੀ ਦਰਿਆ ਸਾਫ਼ ਕਰਾਉਣ ਦੇ ਮਾਰੇ ਵੀ ਬੱਚਿਆਂ ਨੂੰ ਇੱਥੇ ਅਹੁਦਾ ਕਿਉਂ ਦਿੱਤਾ ਵੀ ਤੁਸੀਂ ਨਹਾਉਣ ਦਾ। 15 ਫੁੱਟ ਡੂੰਘਾ ਤੁਸੀਂ ਕਰਵਾਇਆ ਹੋਇਆ ਕੋਲ ਕੋਲ ਹੈਂ, ਸਾਰੇ ਚਾਰੋਂ ਪਾਸੇ। ਮੰਨ ਲਓ ਅੱਜ ਮੇਰਾ ਬੱਚਾ ਡੁੱਬਿਆ, ਨਾਲ ਦੇ ਮੇਰੇ ਗਵਾਂਢੀਆਂ ਦਾ ਵੀ ਬੱਚਾ, ਉਹ ਵੀ ਮੇਰਾ ਵੀ ਪੁੱਤ ਹੈ। ਮੈਂ ਇਹ ਨਹੀਂ ਚਾਹੁੰਦਾ ਵੀ ਬਾਬਾ ਤੁਸੀਂ ਇਹੋ ਜਿਹੇ ਕੰਮ ਕੀਤੇ ਹੋਏ ਆ, ਤੁਸੀਂ ਇਹ ਪੁੱਠੇ ਕੰਮ ਕਰਾ ਰਹੇ ਹੋ ਵੀ ਤੁਸੀਂ ਮੰਨਦੇ ਹੋ ਗੁਰੂ ਗ੍ਰੰਥ ਸਾਹਿਬ ਨੂੰ, ਤੁਸੀਂ ਗੁਰਦੁਆਰੇ ਜਾਓ, ਕਿਸੇ ਪਾਸੇ ਵੀ ਜਾਓ, ਪਰ ਇਹ ਨਾ ਨਾ ਕੰਮ ਕਰਾਓ। ਤੁਸੀਂ ਸਾਰੀ ਸੰਗਤ ਨੂੰ ਬੁਲਾ ਕੇ ਪਿੱਛੇ ਬਾਬੇ ਨੇ ਦੇਖਿਆ ਵੀ ਨਹੀਂ ਵੀ ਕਿਹੜਾ ਬੱਚਾ ਡੁੱਬਿਆ, ਕਿਹੜਾ ਨਹੀਂ ਡੁੱਬਿਆ। ਉਹਨੇ ਬਾਬੇ ਨੇ ਬਸ ਐਂ ਦੇਖਿਆ, ਨਾਲੇ ਦਰਿਆ ਦੇ ਕੰਢੋਂ ਫਿਰ ਵਾਪਸ ਉਹਨੂੰ ਸੇਵਾਦਾਰ ਉਹਨੂੰ ਫੜ ਕੇ ਬਾਬਾ ਜੀ ਨੂੰ ਫਿਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮੋੜ ਕੋ ਲੈ ਕੇ ਚਲੇ ਗਏ ਨੇ।
ਕਿਹੜਾ ਸਮਾਗਮ ਕਿਹੜਾ ਕਰਵਾਇਆ ਜਾ ਰਿਹਾ ਸੀ ਉੱਥੇ?
ਇਹ ਬਸ ਇਹ ਹੈ ਵੀ ਕਹਿੰਦੇ ਵੀ 11ਵੀਂ ਮਈ ਦੇ ਵਿੱਚ ਕੋਈ ਅਖੰਡ ਪਾਠ ਰਖਾਇਆ ਕੋਈ ਏਦਾਂ ਹੀ, ਬਸ ਇੰਨੇ ਹੈ, ਬਾਬੇ ਨੇ ਇਹੀ ਲਿਖ ਕੇ ਬੋਰਡ ਦੇ ਉੱਤੇ ਲਾਇਆ ਸੀਗਾ। ਤੇ ਮੈਂ ਜਦੋਂ ਪੜ੍ਹਿਆ, ਮੈਂ ਕਿਹਾ ਚਲੋ, ਉਹ ਬੱਚੇ ਕਹਿੰਦੇ ਡੈਡੀ ਇੱਥੇ ਲੰਗਰ ਲੱਗਣਾ। ਮੈਂ ਕਿਹਾ ਚਲੋ ਛੱਡੋ ਪਰੇ ਯਾਰ, ਮੈਂ ਕਿਹਾ ਤੁਸੀਂ ਲੰਗਰਾਂ ਵਿੱਚ ਕੀ ਕਰਨ ਜਾਣਾ, ਮੈਂ ਕਿਹਾ ਤੁਸੀਂ ਘਰੇ ਰਿਹਾ ਕਰੋ, ਆਪਣੇ ਘਰੇ ਰਿਹਾ ਕਰੋ। ਉਹ ਬੱਚੇ ਨੇ ਮੇਰੇ ਘਰੇ, ਮੈਂ ਦਿਹਾੜੀ ਕਰ ਰਹੀ ਪਰਲੀ ਗਲੀ ਵਿੱਚ, ਮੇਰਾ ਬੇਟਾ ਕਹਿੰਦਾ ਡੈਡੀ ਮੈਂ ਤੁਹਾਡੇ ਜੋਗੇ ਪਰੌਂਠੇ ਲਾ ਕੇ ਰੱਖਤੇ ਤੇ ਤੁਸੀਂ ਪਰੌਂਠੇ ਖਾ ਲਿਓ ਆ ਕੇ। ਮੈਂ ਕਿਹਾ ਪੁੱਤ ਤੂੰ ਘਰੇ ਰਹੀਂ, ਮੈਂ ਆ ਰਿਹਾ ਘੰਟੇ ਤੱਕ। ਉਹ ਕਹਿੰਦਾ ਠੀਕ ਆ। ਉਹ 12:30 ਵਜੇ ਘਰੋਂ ਗਿਆ। ਉਸ ਤੋਂ ਬਾਅਦ ਮੈਂ 1 ਵਜੇ ਘਰੇ ਆਇਆ। ਮੇਰੇ ਭਰਾ ਦੇ ਭਤੀਜੇ, ਮੇਰਾ ਭਤੀਜੇ ਨੇ ਮੈਨੂੰ ਆ ਕੇ ਦੱਸਿਆ, ਤਾਇਆ ਵੀ ਤੇਰਾ ਹੰਸ ਪਾਣੀ 'ਚ ਡੁੱਬ ਗਿਆ। ਉਸ ਤੋਂ ਬਾਅਦ ਮੈਂ ਉੱਥੋਂ ਭੱਜਿਆ ਫਟਾਫਟ, ਮੈਂ ਦਰਿਆ ਵੱਲ ਨਹੀਂ ਗਿਆ, ਮੈਂ ਬਾਬੇ ਵੱਲ ਨਹੀਂ ਦੇਖਿਆ ਪਹਿਲਾਂ, ਮੈਂ ਸਿੱਧਾ ਦਰਿਆ 'ਚ ਦੇਖਿਆ ਵੀ ਮੇਰਾ ਹੰਸ ਕਿੱਥੇ, ਮੇਰਾ ਪੁੱਤ ਕਿੱਥੇ ਹੈ। ਮੈਂ ਕਿਹਾ ਦੂਜਾ ਪੁੱਤ ਵੀ ਕਿੱਥੇ ਉਹ ਵੀ, ਮੈਂ ਕਿਹਾ ਉਹ ਕਹਿੰਦੇ ਦੋਵੇਂ ਡੁੱਬੇ ਹੋਏ ਨੇ ਇਕੱਠੇ। ਮੈਂ ਕਿਹਾ ਦੋਨਾਂ ਨੂੰ ਮੈਂ ਕਿਹਾ ਲੱਭੋ ਇੱਥੋਂ। ਉਹ ਵਿਚਾਰੇ ਜਿਹੜੇ ਮੁੰਡੇ ਦੂਸਰੇ ਸੀਗੇ ਮੱਛੀ ਵਾਲੇ, ਉਹ ਪਰਲੇ ਪਾਸੇ ਵੀ ਲੱਭਦੇ ਪਏ ਰਹੇ, ਦੋ ਤਿੰਨ ਮੁੰਡੇ ਹੋਰ ਲੱਭਦੇ ਰਹੇ, ਉਹਨਾਂ ਨੂੰ ਕਿਤੇ ਨਹੀਂ ਮਿਲਿਆ। ਜੋ ਕਿ ਜਿੱਥੇ ਉਹ ਬਣਾਇਆ ਇਹਨੇ ਢਾਲ 15 ਫੁੱਟ ਦਾ ਡੂੰਘਾ ਥੱਲੇ, ਉਹ ਇੰਨਾ ਖਾਅ ਹੈਗਾ ਕਿ ਬੰਦਾ ਉੱਥੋਂ ਵਾਪਸ ਮੁਸ਼ਕਿਲ ਹੈ, ਲੱਭਣਾ ਮੁਸ਼ਕਿਲ ਹੈ। ਬਾਬੇ ਨੂੰ ਇਹ ਚਾਹੀਦਾ ਵੀ ਤੁਸੀਂ ਇਹ ਡੂੰਘਾ ਕਰ ਰਹੇ ਹੋ, ਕਮ ਸੇ ਕਮ ਮੁਹੱਲੇ ਵਾਲਿਆਂ ਤੂੰ ਕੋਈ ਐਦਾਂ ਨਾ ਨਾ ਕਰ ਵੀ ਤੂੰ ਬੱਚੇ ਡੁਬਾਉਣ ਲੱਗ ਆਇਆ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ 1 ਵਜੇ ਤੋਂ।
1 ਵਜੇ।
ਹਾਂਜੀ।
ਸੋ ਜਦੋਂ ਬੱਚੇ ਨਹਾ ਰਹੇ ਸੀ ਉੱਥੇ, ਜਦੋਂ ਗਏ ਸੀਗੇ, ਤਾਂ ਕਿੰਨੇ ਸਮੇਂ ਬਾਅਦ ਜਿਹੜਾ ਉਸ ਨੂੰ ਉਹਨਾਂ ਨੂੰ ਬੱਚਿਆਂ ਨੂੰ ਕੱਢਿਆ ਗਿਆ?
ਮੈਨੂੰ 1:10 ਤੇ ਹੋਇਆ ਜੀ, 1:10 ਤੇ। ਮੈਨੂੰ 1:10 ਤੇ ਘਰੇ ਆ ਕੇ ਖਬਰ ਮਿਲੀ ਹੈ ਜੀ। ਮੇਰਾ ਭਤੀਜੇ ਨੇ ਆ ਕੇ ਮੈਨੂੰ ਦੱਸਿਆ, ਕਹਿੰਦਾ ਤਾਇਆ ਜੀ ਵੀ ਉਹ ਹੰਸ ਡੁੱਬ ਗਿਆ।
ਹਾਂ, ਕਹਿੰਦਾ ਹੰਸ ਡੁੱਬ ਗਿਆ ਤੇ ਉਹਨੂੰ ਵੀ ਨਾ ਬਚਾ ਲਾ ਉੱਥੇ ਜਾ ਕੇ। ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭਿਆ।
ਕਿੰਨੇ ਦੋ ਮੁੰਡੇ ਸੀ, ਆਂਢੀ ਗੁਆਂਢੀ ਸੀਗੇ?
ਹਾਂਜੀ, ਇੱਕ ਆਹੀ ਮੁੰਡਾ ਜੀ ਜਿਹੜਾ ਹੁਣ ਐਂਬੂਲੈਂਸ 'ਚ ਆਇਆ ਜੀ, ਅਬੇ ਮੁੰਡਾ ਇਹਦਾ ਨਾਂ, ਇਹ ਵੀ ਮੇਰੇ ਗੁਆਂਢੀ ਹੈ।
ਤੁਹਾਡੇ ਬੇਟੇ ਦਾ ਕੀ ਨਾਮ?
ਮੇਰੇ ਮੁੰਡੇ ਦਾ ਨਾਂ ਜੀ ਗੁਰਜੀਤ ਆ, ਉਹਦਾ ਘਰ ਦੇ ਵਿੱਚ ਇਹਨੂੰ ਅਸੀਂ ਹੰਸ ਕਹਿੰਦੇ ਹਾਂ।
ਕਿੰਨਵੀਂ ਕਲਾਸ ਦੇ ਵਿੱਚ ਪੜ੍ਹਦੇ ਸੀਗੇ ਇਹ ਮੁੰਡੇ?
ਇਹ 6ਵੀਂ ਕਲਾਸ 'ਚੋਂ ਪਾਸ ਕਰਕੇ ਹਟਿਆ ਸੀਗਾ ਜੀ ਤੇ ਆਪਣੇ ਉਦੋਂ ਪੜ੍ਹਦਾ ਸੀ। ਹੁਣ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੁੱਤ ਪੜ੍ਹਨਾ? ਕਹਿੰਦਾ ਨਹੀਂ ਡੈਡੀ ਮੈਂ ਪੜ੍ਹਨਾ ਨਹੀਂ, ਕਹਿੰਦਾ ਮੈਂ ਉੱਦਾਂ ਹੀ ਬਸ ਘਰੇ। ਮੈਂ ਕਿਹਾ ਚੱਲ ਤੂੰ ਮੇਰੇ ਕੋਲ ਹੀ ਰਿਹਾ ਕਰ ਘਰੇ। ਮੈਂ ਕੋਈ ਕਿਤੇ ਕੰਮ ਸਿੱਖਣ ਨੂੰ ਨਹੀਂ ਲਾਇਆ ਸੀ, ਕਿਤੇ ਵੀ ਨਹੀਂ ਲਾਇਆ ਸੀ ਬਸ।
ਘਰ ਪਰਿਵਾਰ ਦੇ ਵਿੱਚ ਹੋਰ ਕਿੰਨੇ ਜੀ ਹੈਗੇ ਨੇ, ਕਿੰਨੇ ਬੱਚੇ ਨੇ ਤੁਹਾਡੇ?
ਇਸ ਤੋਂ ਇਹ ਮੁੰਡੇ ਤੋਂ ਵੱਡਾ ਇੱਕ ਵੱਡਾ ਮੁੰਡਾ ਵੀ ਹੈਗਾ, ਇਸ ਤੋਂ ਛੋਟਾ ਇੱਕ ਮੁੰਡਾ ਹੈਗਾ, ਇਸ ਤੋਂ ਛੋਟੀ ਉਹ ਕੁੜੀ ਹੈਗੀ। ਤਿੰਨ ਬੇਟੇ ਸੀ ਮੇਰੇ, ਇੱਕ ਚਲਾ ਗਿਆ ਜੀ, ਹੁਣ ਦੋ ਬੇਟੇ ਰਹਿ ਗਏ, ਇੱਕ ਬੇਟੀ ਰਹਿ ਗਈ।
ਘਰਦਿਆਂ ਦੇ ਕੀ ਹਾਲਾਤ ਨੇ, ਬੱਚਿਆਂ ਦੇ ਕੀ ਕਹਿ ਰਹੇ ਨੇ ਹੁਣ?
ਮੈਂ ਜੀ ਮਿਹਨਤ ਮਜ਼ਦੂਰੀ ਕਰਦਾ ਜੀ, ਬਸ ਦਿਹਾੜੀ ਕਰਦਾ ਜੀ, ਦਿਹਾੜੀ ਕਰਕੇ ਮੈਂ ਇਹਨਾਂ ਨੂੰ ਪਾਲਦਾ ਜੀ, ਕਿਉਂਕਿ 4 ਸਾਲ ਹੋ ਗਏ ਇਹਦੀ ਮਾਂ ਨੂੰ ਛੱਡ ਕੇ ਗਈ ਹੋਈ ਆ, ਉਹ ਕਿਸੇ ਹੋਰ ਵਿਅਕਤੀ ਨਾਲ ਰਹਿ ਰਹੀ ਹੈ। ਮੇਰੇ ਸਹੁਰੇ ਪਰਿਵਾਰ ਨੂੰ ਵੀ ਪਤਾ, ਮੇਰੇ ਸਾਰੇ ਯਾਨੀ ਕਿ ਰਿਸ਼ਤੇਦਾਰਾਂ ਨੂੰ ਪਤਾ ਵੀ ਉਹ ਮਾਂ ਇਹਨੇ ਇਹ ਨਹੀਂ ਦੇਖਿਆ ਵੀ ਮੇਰੇ ਬੱਚੇ ਪਿੱਛੇ ਕੀ ਹੋਊਗਾ। ਮੈਂ ਹੀ ਇਹਨਾਂ ਨੂੰ ਪਾਲਿਆ ਜੀ ਜਦ ਛੋਟੇ ਛੋਟੇ ਸੀਗੇ, 10 ਸਾਲ ਦੇ, ਇੱਕ 9 ਸਾਲ ਦਾ, ਇੱਕ 8 ਸਾਲ ਦਾ, ਇਹਨਾਂ ਨੂੰ ਮੈਂ ਹੀ ਪਾਲਿਆ ਜੀ।
ਸੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਹੀ ਮੰਗ ਕਰਨਾ ਚਾਹੁੰਦਾ ਜੀ, ਜੋ ਬਾਬੇ ਨੇ ਬਣਾਇਆ ਇਹ ਇੱਥੇ ਆਪਣਾ ਡੇਰਾ ਜਾਂ ਇਹ ਡੇਰਾ ਇੱਥੋਂ ਚੱਕਿਆ ਜਾਵੇ, ਠੀਕ ਹੈ ਜੀ, ਸਾਰੇ ਸਹੂਲਤਾਂ ਹੋਣ ਕਿ ਇਹ ਜਿਹੜਾ ਤੂੰ ਜਲ ਸਾਫ਼ ਕਰਨ ਨੂੰ ਸੋਚਣ ਡਿਆ, ਇਹ ਕਦੇ ਨਹੀਂ ਸਾਫ਼ ਹੋ ਸਕਦਾ। ਇਹ ਅੱਜ ਵੀ ਕੱਲ੍ਹ ਵੀ ਗੰਦਾ ਹੈ, ਇਹ ਕੱਲ੍ਹ ਵੀ ਰਹੂਗਾ ਗੰਦਾ, ਅੱਜ ਵੀ ਗੰਦਾ ਰਹੂਗਾ।
ਕੋਈ ਇੰਤਜ਼ਾਮ ਨਹੀਂ ਸੀ ਕੀਤੇ ਹੋਏ ਉੱਥੇ? ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਬੱਚੇ ਉਸ ਦੇ ਵਿੱਚ ਨਹਾਉਣ ਗਏ, ਉਹਨਾਂ ਨੂੰ ਰੋਕਿਆ ਨਹੀਂ ਗਿਆ ਵੀ ਤੁਸੀਂ ਇੱਥੇ ਨਾ ਜਾਓ, ਇਹ ਡੂੰਘੀ ਜਗ੍ਹਾ ਹੈ?
ਕੋਈ ਇੰਤਜ਼ਾਮ ਨਹੀਂ ਭਾਜੀ, ਕੋਈ ਮਹਾਰਾਜ ਜੀ ਕੋਈ ਰੋਕਿਆ ਨਹੀਂ ਇਹਨਾਂ, ਕੋਈ ਬੰਦਾ ਹੀ ਨਹੀਂ ਇਹਨਾਂ ਨੇ ਖੜਾ ਕੀਤਾ ਹੋਇਆ ਜੀ। ਮੰਨ ਲਓ ਤੁਸੀਂ ਬੰਦਾ ਖੜਾ ਕਰੋ, ਹਾਂ ਵੀ ਦੋ ਬੰਦੇ ਖੜੇ ਕਰੋ, ਹਾਂ ਬਾਈ ਜਿਹਨੇ ਨਹਾਉਣਾ ਬਹਿ ਕੇ ਨਹਾ ਲਓ ਇੱਥੇ। ਤੁਸੀਂ ਅੱਗੇ ਬੱਚੇ ਮੈਂ ਕਿਹਾ ਚਲੇ ਗਏ ਕਿ ਉੱਧਰ ਚਲੇ ਗਏ ਦਰਿਆ ਦੇ ਵਿੱਚ।
ਕਿੰਨੇ ਕੁ ਬੱਚੇ ਉੱਥੇ ਨਹਾ ਰਹੇ ਸੀ?
ਤਿੰਨ ਚਾਰ ਮੁੰਡੇ ਹੋਰ ਨਹਾ ਰਹੇ ਸੀਗੇ, ਉਹ ਤਾਂ ਸੰਗਲ ਫੜ ਕੇ ਨਹਾ ਰਹੇ ਸੀ ਉਰੇ, ਤੇ ਇਹ ਦੋ ਜਣੇ ਪਿੱਛੇ ਸੀਗੇ। ਬਾਕੀ ਇਹ ਦੋ ਜਣੇ ਪਿੱਛੇ ਸੀ, ਉਹ ਤਾਂ ਦੋ ਤਿੰਨ ਜਣੇ ਅੱਗੇ ਨਹਾ ਕੇ ਨਿਕਲ ਆਏ ਸੀ, ਇਹ ਬਾਅਦ ਚੋਂ ਵੜ ਗਏ ਸੀ। ਇਹ ਆਪਣੇ ਮਸਤੀ ਨਾਲ ਨਹਾ ਰਹੀ। ਉਹ ਜਦੋਂ ਉਹਦਾ ਪੈਰ ਫਿਸਲ ਗਿਆ ਦੂਜੇ ਮੁੰਡੇ ਦਾ ਅਬੇ ਦਾ, ਤੇ ਨਾਲੇ ਇਹਨੂੰ ਕਹਿੰਦਾ ਬਚਾਈ ਬਚਾਈ, ਇਹ ਫੜ ਲੱਗਾ, ਨਾਲੇ ਇਹਨੂੰ ਵੀ ਖਿੱਚ ਕੇ ਨਾਲ ਹੀ ਲੈ ਗਿਆ।
ਸੋ ਮੈਂ ਇਹ ਪੁੱਛਣਾ ਚਾਹ ਰਿਹਾ, ਜਦੋਂ ਇਹ ਡੁੱਬ ਰਹੇ ਸੀ ਤਾਂ ਉਸ ਵੇਲੇ ਉੱਥੇ ਕੋਈ ਲੋਕ ਹੋਣਗੇ, ਕਿਸੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ? ਕਿੰਨਾ ਸਮਾਂ ਮਤਲਬ ਉਸ ਦਰਿਆ ਦੇ ਵਿੱਚ ਡੁੱਬੇ ਰਹੇ ਬੱਚੇ?
ਘੱਟ ਨੂੰ ਘੱਟ ਨਹੀਂ ਜੀ, ਉੱਥੇ ਬੰਦਾ ਵਾਧੂ ਸੀਗਾ ਜੀ, ਬੁੜੀਆਂ ਵੀ ਸੀਗੀਆਂ। ਸਾਡੇ ਪਿੰਡ ਦਾ ਜਿਹੜਾ ਸਰਪੰਚ ਸਾਹਿਬ ਹੈ ਉਹ ਵੀ ਉੱਥੇ ਮੌਜੂਦ ਸੀਗਾ। ਉਹਨੇ ਇਹ ਨਹੀਂ ਸੋਚਿਆ ਵੀ ਮੇਰੇ ਮੁਹੱਲੇ ਦਾ ਕੋਈ ਜਵਾਕ ਡੁੱਬਿਆ, ਮੈਂ ਕੋਈ ਕਾਰਵਾਈ ਕਰਵਾਵਾਂ ਇਹਨਾਂ ਤੇ, ਕੋਈ ਦੇਖਾਂ ਵੀ ਕੀ ਗੱਲਬਾਤ ਆਈ। ਉਹ ਆਪ ਜਾ ਕੇ ਆਰਾਮ ਨਾਲ ਘਰੇ ਬਹਿ ਗਿਆ। ਮੈਨੂੰ ਹਰਦੀਪ ਸਿੰਘ ਮੁੰਡਿਆਂ ਵਾਲੇ ਦਾ, ਉਹ ਮੇਰੇ ਜਾਣੀ ਕਿ ਹੁੰਦਲ ਚੌਂਕ ਦਾ ਮੁੰਡਾ, ਇੱਕ ਮੁੰਡਾ ਹੈਗਾ, ਉਹਨੇ ਫੋਨ ਕਰਕੇ ਗੱਲਬਾਤ ਹੋਈ। ਉਹ ਕਹਿੰਦਾ ਜੀ ਇਹ ਬਹੁਤ ਭਾਵਨਾ ਜਾਣੀ ਕਿ ਗੱਲਬਾਤ ਹੋਈ ਹੈ ਤੇ ਬਹੁਤ ਮਾੜੀ ਗੱਲ ਹੋਈ ਤੁਹਾਡੇ ਨਾਲ।
ਸੋ ਸਮਾਂ ਕਿੰਨਾ ਕਿੰਨਾ ਸਮਾਂ ਇਹ ਬੱਚੇ ਜਿਹੜੇ ਉਸ ਦਰਿਆ ਦੇ ਵਿੱਚ ਡੁੱਬੇ ਰਹੇ, ਕਿੰਨਾ ਸਮਾਂ ਲੱਗਿਆ ਉਹਨਾਂ ਨੂੰ ਕੱਢਣ ਨੂੰ?
ਇਹ 2 ਘੰਟੇ।
2 ਘੰਟੇ ਉਸ ਦੇ ਅੰਦਰ ਡੁੱਬੇ ਰਹੇ, ਕਿਸੇ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ?
ਕੁਛ ਨਹੀਂ, 3:30 ਵਜੇ ਬੱਚੇ ਨਿਕਲੇ।
ਲੱਗਦਾ ਨਹੀਂ ਜੇ ਇਹਨਾਂ ਨੂੰ ਪਹਿਲਾਂ ਕੱਢ ਲਿੱਤਾ ਜਾਂਦਾ ਤਾਂ ਅੱਜ ਬਚ ਜਾਂਦੇ?
ਤੇ ਬਚ ਸਕਦੇ ਜੀ। ਹਾਂਜੀ, ਜੇ ਪਹਿਲਾਂ ਕੱਢ ਸਕਦੇ ਸੀ ਨਾ ਤੇ ਬੱਚੇ ਬਚ ਸਕਦੇ ਸੀ ਦੋਨੇ। ਇਹ 3:30 ਵਜੇ ਬੱਚੇ ਨਿਕਲੇ ਆ ਜੀ, 4 ਵਜੇ ਮੈਂ ਆਪਣੇ ਬੱਚਾ ਘਰੇ ਲੈ ਗਿਆ। ਮੈਂ ਹਸਪੀਟਲ ਕੋਲ ਵੀ ਦਿਖਾਇਆ, ਉਹ ਕਹਿੰਦੇ ਨਹੀਂ ਡੈਡ ਆ ਬਈ।
ਕਿਹੜੇ ਹਸਪੀਟਲ ਤੁਸੀਂ ਲੈ ਕੇ ਗਏ ਸੀ?
ਉੱਥੇ ਮੋਹਨ ਸਿੰਘ ਦੇ ਕੋਲ, ਚੁੰਗੀ ਕੋਲ ਮੋਹਨ ਸਿੰਘ ਹਸਪੀਟਲ ਹੈ, ਉੱਥੇ ਦਿਖਾਇਆ, ਪਰ ਡਾਕਟਰ ਹੈ ਨਹੀਂ ਸੀ ਉੱਥੇ। ਨਰਸਾਂ ਨੇ ਦੇਖ ਕੇ ਕਹਿੰਦੇ ਤੁਸੀਂ ਹੋਰ ਪਾਸੇ ਲੈ ਜਾਓ। ਫਿਰ ਅਸੀਂ ਘਰੇ ਡਾਕਟਰ ਬੁਲਾਇਆ ਕੋਲ, ਉਹਨੇ ਦੇਖਿਆ, ਪੂਰਾ ਚੈੱਕਅਪ ਕੀਤਾ, ਕਹਿੰਦੇ ਨਹੀਂ ਭਾਜੀ।
ਤੇ ਦੂਸਰੇ ਬੱਚੇ ਨੂੰ ਕਿੱਥੇ ਲਿਜਾਇਆ ਗਿਆ?
ਉਹਨੂੰ ਤਾਂ ਇਹਦੇ ਭਰਾ ਤੇ ਉਹਦੀ ਜਾਣੀ ਕਿ ਮਾਂ, ਕੋਈ ਮਾਮਾ ਮੁਮਾ ਨਾਲ ਹੋਰ ਰਿਸ਼ਤੇਦਾਰ ਸੀ, ਉਹ ਇਹਨੂੰ ਪਤਾ ਨੀ CMC ਲਿਆਏ, ਪਤਾ ਨਹੀਂ ਕਿੱਥੇ ਲਿਆਏ, ਮੈਨੂੰ ਪਤਾ ਨਹੀਂ ਸੀ ਨਾ, ਮੈਨੂੰ ਦੋਨਾਂ ਦੀ ਹੋਸ਼ ਰਹੀ। ਮੈਂ ਤਾਂ ਇਹੀ ਕਹਿੰਦਾ ਵੀ ਦੋਨੇ ਬੱਚਿਆਂ ਨੂੰ ਇਨਸਾਫ ਮਿਲੇ ਬਸ।
ਸਰ, ਕੀ ਮੰਗ ਕੀ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਹੁਣ ਅਸੀਂ ਗਰੀਬ ਆਦਮੀ ਹਾਂ ਜੀ, ਜਿਵੇਂ ਤੁਸੀਂ ਲੈ ਲਓਗੇ ਆਪਣਾ ਕਰਾਂਗੇ। ਇਹ ਤਾਂ ਹੁਣ ਇਹ ਮੰਨੇ ਨੇ ਜੀ ਵੀ ਗੌਰਮੈਂਟ ਵੀ ਪੈਸਾ ਦੇਗੀ ਜੀ, ਅਸੀਂ ਵੀ ਲਵਾਂਗੇ, ਬਸ ਆਹ ਹੋ ਗਈ ਗੱਲ। ਕੋਈ ਇਹ ਨਹੀਂ ਦੱਸਿਆ ਵੀ ਪੈਸੇ ਕਿੰਨੇ ਲਵਾਂਗੇ, ਕਿੰਨੇ ਨਹੀਂ।
ਕੀ ਲੱਗਦਾ ਸਰ, ਜੇ ਉੱਥੇ ਪੁਖਤਾ ਪ੍ਰਬੰਧ ਹੁੰਦੇ, ਜੇਕਰ ਲੋਕ ਹੁੰਦੇ ਉੱਥੇ, ਉਹਨਾਂ ਨੂੰ ਸਮਝਾਉਂਦੇ ਕਿ ਇੰਨੀ ਡੂੰਘਾਈ ਦੇ ਵਿੱਚ ਨਹੀਂ ਜਾਣਾ, ਇਸ ਥਾਂ ਤੇ ਨਹੀਂ ਜਾਣਾ, ਤਾਂ ਅੱਜ ਤੁਹਾਡੇ ਬੱਚੇ ਤੁਹਾਡੇ ਹੱਥਾਂ ਦੇ ਵਿੱਚ ਹੁੰਦੇ, ਤੁਹਾਡੇ ਘਰ ਪਰਿਵਾਰ ਦੇ ਵਿੱਚ ਜੀਵਤ ਹੁੰਦੇ, ਤੁਹਾਡੇ ਨਾਲ ਹੱਸ ਖੇਡ ਰਹੇ ਹੁੰਦੇ।
ਹਾਂਜੀ, ਇਹ ਸਾਰੇ ਜੇ ਉੱਥੇ ਕੋਈ ਬੰਦਾ ਹੁੰਦਾ ਨਾ ਇਹਨਾਂ ਦਾ ਮੌਜੂਦ, ਆਮ ਆਪਣਾ ਬੰਦਾ ਵੀ ਇਹਨਾਂ ਦਾ ਕੋਈ ਹੁੰਦਾ, ਖੜੇ ਕੀਤੇ ਹੁੰਦੇ 2-3 ਬੰਦੇ, ਹਾਂ ਭਾਈ ਬੱਚਿਓ ਅੱਗੇ ਨਹੀਂ ਜਾਣਾ, ਇਹ ਡੂੰਘਾ ਬਹੁਤ ਕਰ ਦਿੱਤਾ, ਤੁਸੀਂ ਅੱਗੇ ਨਹੀਂ ਜਾਣਾ। ਇਹ ਲਾਪਰਵਾਹੀ ਹੋਈ ਆ ਬਸ। ਇਹ ਲਾਪਰਵਾਹੀ ਦੇ ਕਰਕੇ ਤੁਸੀਂ ਬੱਚਿਆਂ ਨੂੰ ਇਸ਼ਨਾਨ ਕਰਨ ਦੇਤਾ ਵੀ ਇੱਥੇ ਨਹਾ ਲਓ। ਹੈਂ, ਪਹਿਲਾਂ ਵਿਸਾਖੀ ਦਾ ਤਿਉਹਾਰ ਸੀਗਾ, ਉਦੋਂ ਭੁਖੜੀ ਦੇ ਵਿੱਚ ਇਹਨੇ ਲਾਇਆ ਸੀਗਾ ਡੇਰਾ, ਉਦੋਂ ਭੁਖੜੀ ਵਿੱਚ ਸਾਰੇ ਨਹਾਉਣ ਚਲੇ ਗਏ। ਉਦੋਂ ਅਸੀਂ ਕਿਹਾ ਚੱਲ ਛੱਡੋ ਪਰੇ, ਵਿਸਾਖੀ ਦਾ ਤਿਉਹਾਰ ਹੈ, ਚਲੋ ਨਹਾ ਆਓ। ਉਦੋਂ ਮੇਰੇ ਬੱਚੇ ਨਹੀਂ ਗਏ, ਉਦੋਂ ਬੱਚੇ ਮੇਰੇ ਘਰੇ ਸੀ।
ਪਰ ਇੱਕ ਪਾਸੇ ਨਹਾਉਣ ਤੋਂ ਮਨਾ ਵੀ ਕੀਤਾ ਜਾਂਦਾ ਸੀ ਪਹਿਲਾਂ ਕਿ ਇੱਥੇ ਨਹੀਂ ਨਹਾਉਣਾ ਚਾਹੀਦਾ।
ਹਾਂ ਹਾਂਜੀ, ਇੱਥੇ ਮੈਂ ਇਹੀ ਕਹਿਣਾ ਚਾਹੁੰਦਾ ਸੀ ਵੀ ਬਾਬੇ ਨੂੰ ਕਹਿਣਾ ਚਾਹੀਦਾ ਵੀ ਬੱਚੇ ਇੱਥੇ ਨਹਾਉਣ। ਅੱਗੇ ਬਾਬਾ ਬੱਚਿਆਂ ਨੂੰ ਹੋਰ ਹੁਸ਼ਿਆਰੀ ਦਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਇੱਥੇ ਨਹਾਇਆ ਕਰੋ ਬੱਚੇ, ਉਹ ਮੱਛੀਆਂ ਫੜਿਆ ਕਰੋ, ਇਹ ਕਰਿਆ ਕਰੋ। ਇਹ ਕੋਈ ਗੱਲ ਥੋੜ੍ਹੀ ਹੈ, ਬੱਚਿਆਂ ਨੂੰ ਸਿੱਖਿਆ ਦੇਣੀ ਹੈ ਕਿਸ ਚੀਜ਼ ਦੀ ਤੇ ਬੱਚਿਆਂ ਨੂੰ ਉਲਟਾ ਹੀ ਕੰਮ ਸਿਖਾਤਾ।
ਤੇ ਜਦੋਂ ਇਹ ਘਟਨਾ ਵਾਪਰੀ, ਸੰਤ ਬਲਬੀਰ ਸਿੰਘ ਸੀਚੇਵਾਲ ਦਾ ਉਹ ਪ੍ਰੋਗਰਾਮ ਜਿਹੜਾ ਚੱਲ ਰਿਹਾ ਸੀ, ਉਹ ਕਿੱਥੇ ਸੀਗੇ?
ਉਹ ਬਾਬਾ ਜੀ ਉਦੋਂ ਉੱਥੇ ਹੀ ਸੀਗੇ, ਬਾਬਾ ਜੀ ਉੱਥੇ ਡੇਰੇ 'ਚ ਉੱਥੇ ਹੀ ਸੀਗੇ ਜੀ।
ਉੱਥੇ ਆਏ ਸੀ ਬਾਬਾ ਜੀ? ਤੇ ਜਦੋਂ ਬੱਚੇ ਡੁੱਬੇ ਹੋਏ ਸੀ ਉਦੋਂ ਆਏ ਸੀ ਉੱਥੇ ਮੌਕੇ ਤੇ?
ਬਾਬਾ ਜੀ ਨੇ ਬਿਲਕੁਲ ਬੱਚੇ ਨਹੀਂ ਦੇਖੇ, ਬਿਲਕੁਲ ਨਹੀਂ ਦੇਖੇ ਬੱਚੇ ਉਹਨਾਂ ਨੇ। ਉਹ ਕਹਿੰਦਾ ਬਸ ਸਰੋਵਰ ਪੌੜੀਆਂ ਕੋਲ ਆਏ, ਪਾਣੀ ਦਾ ਜਲ ਕੀਤਾ, ਬਸ ਉਸ ਤੋਂ ਬਾਅਦ ਨਿਕਲ ਗਏ। ਉਸ ਤੋਂ ਬਾਅਦ ਨਿਕਲ ਗਏ, ਆਪਣੇ ਉਹਦੀ ਸੇਵਾਦਾਰੀ ਫੜ ਕੇ ਉਹਨੂੰ ਸਾਈਡ ਤੇ ਲੈ ਗਏ।
ਤੁਹਾਡੇ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਉਹਨਾਂ ਨੇ?
ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ। ਮੈਂ ਜੀ ਆਪਣੇ ਬੱਚਿਆਂ ਨੂੰ ਦੋਨਾਂ ਨੂੰ ਲੱਭਦਾ ਰਿਹਾ ਜੀ, ਮੈਂ ਦੋਨੇ ਬੱਚੇ ਲੱਭਦਾ ਰਿਹਾ ਬਸ। ਮੈਨੂੰ ਇਹ ਨਹੀਂ ਮੈਂ ਆਪਣੇ ਮੁੰਡੇ ਨੂੰ ਲੱਭਦਾ, ਮੈਂ ਉਹ ਆਪਣਾ ਵੀ ਮੇਰਾ ਬੇਗਾਨਾ ਨਹੀਂ, ਉਹ ਮੇਰਾ ਆਪਣਾ ਹੀ ਉਹ ਵੀ। ਮੈਂ ਨਹੀਂ ਚਾਹੁੰਦਾ ਵੀ ਉਹ ਪ੍ਰਵਾਸੀ ਬਾਹਰ ਹੈਗਾ ਚਾਹੇ ਜਿੱਦਾਂ ਦਾ ਮਰਜ਼ੀ, ਪਰ ਉਹ ਹੈ ਮੇਰਾ ਆਪਣਾ ਹੀ ਉਹ ਵੀ। ਮੈਂ ਦੋਨਾਂ ਬੱਚਿਆਂ ਨੂੰ ਆਪਣੇ ਬੱਚਿਆਂ ਤਰ੍ਹਾਂ ਸਮਝਦਾ ਜੀ।
ਅੱਖਾਂ ਵਿੱਚ ਹੰਝੂ ਭਰੇ ਹੋਏ ਆ, ਮੁੰਡਾ ਚਲਾ ਗਿਆ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹਨਾਂ ਨੇ ਜੋ ਕਿਹਾ ਜੀ ਸਰਕਾਰ ਨੇ, ਇਹਨਾਂ ਨੇ ਮੁਲਾਜ਼ਮਾਂ ਸਾਹਿਬ ਨੇ ਵੀ ਅਸੀਂ ਤੁਹਾਨੂੰ ਜ਼ਰੂਰ ਤੁਹਾਡੀ ਮਦਦ ਕਰਾਂਗੇ, ਅਸੀਂ ਤੁਹਾਡੇ ਨਾਲ ਖੜਾਂਗੇ। ਡੀਐਸਪੀ ਜਿਹੜੇ ਆਏ ਸੀ ਘਰੇ ਤੇ ਇੱਕ ਹੋਰ ਆਏ ਸੀ ਬਲਵਿੰਦਰ ਸਿੰਘ ਜੀ, ਕੁਛ ਨਾਮ ਸੀ ਉਹਨਾਂ, ਉਹ ਵੀ ਆਏ ਸੀ। ਤੇ ਮੈਂ ਇਹੀ ਕਹਿਣਾ ਵੀ ਇਹਨਾਂ ਨੇ ਕੋਈ ਜੋ ਵੀ ਹੋਇਆ ਸਾਡੇ ਦੋਨਾਂ ਪਰਿਵਾਰਾਂ ਦੇ ਨਾਲ ਇਨਸਾਫ ਹੋਵੇ।
ਸਰ, ਮੌਕੇ ਤੇ ਪਹੁੰਚੇ ਹੋ, ਦੋ ਡੈੱਡ ਬੋਡੀਆਂ ਜਿਹੜੀਆਂ ਮਿਲੀਆਂ ਨੇ, ਕੀ ਮਾਮਲਾ ਕੀ ਹੈ ਪੂਰਾ?
ਮਾਮਲਾ ਸਰ ਇਹ ਦੋ ਬੱਚੇ ਸਾਨੂੰ ਜਿਹੜਾ ਖਬਰ ਮਿਲੀ ਸੀ ਵੀ ਜਿਹੜਾ ਉੱਥੇ ਇਸ਼ਨਾਨ ਘਾਟ ਆ, ਉੱਥੇ ਗਏ ਸੀਗੇ, ਉੱਥੇ ਲੰਗਰ ਚ ਲੱਗਾ ਹੋਇਆ। ਉਹ ਤੋਂ ਬਾਅਦ ਉਹ ਉੱਥੇ ਇੱਕ ਬਣਿਆ ਹੋਇਆ ਵਾ ਆਪਣੇ ਸੇਫਟੀ ਲਾਈਨ ਲੱਗੀ ਹੋਈ ਆ, ਸੇਫਟੀ ਲਾਈਨ ਤੋਂ ਪਰਲੇ ਪਾਸੇ ਨਹਾਉਣ ਲੱਗ ਗਏ ਕਿਤੇ, ਤੇ ਉਦੋਂ ਬਾਅਦ ਇਹਨਾਂ ਨੂੰ ਮਤਲਬ ਸਾਨੂੰ ਖਬਰ ਮਿਲੀ ਵੀ ਦੋ ਬੱਚੇ ਡੁੱਬਣ ਨਾਲ ਡੁੱਬ ਗਏ ਨੇ, ਤੇ ਜਿਨ੍ਹਾਂ ਨੂੰ ਅਸੀਂ ਕੱਢ ਕੇ ਮਤਲਬ ਹਸਪਤਾਲਾਂ ਵਿੱਚ ਭੇਜਿਆ, ਤੇ ਇੱਥੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਡੈੱਡ ਘੋਸ਼ਿਤ ਕਰਤਾ ਸੀਗਾ ਜੀ, ਉਹਨਾਂ ਦੇ ਡੈੱਡ ਬੋਡੀ। ਹਾਂਜੀ।
ਕਿੰਨੇ ਸਮਾਂ ਜਿਹੜਾ ਤੁਹਾਨੂੰ ਖਬਰ ਮਿਲੀ ਜਦੋਂ ਬੱਚੇ ਡੁੱਬੇ ਨੇ, ਕਿੰਨੇ ਸਮੇਂ ਬਾਅਦ ਉਹਨਾਂ ਨੂੰ ਕੱਢਿਆ ਗਿਆ?
ਤਕਰੀਬਨ 2 ਘੰਟੇ ਲੱਗੇ ਜੀ।
2 ਘੰਟੇ ਲੱਗ ਗਏ।
ਹਾਂਜੀ। ਹਾਂਜੀ।
ਸੋ ਉੱਥੇ ਜਿਹੜੇ ਲੋਕ ਸੀਗੇ ਉਹਨਾਂ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਇਹ ਕੋਸ਼ਿਸ਼ ਹੀ ਨਹੀਂ, ਇਹਨਾਂ ਨੂੰ ਸ਼ਾਇਦ ਪਤਾ ਹੀ ਲੇਟ ਲੱਗਿਆ, ਤੇ ਜਦੋਂ ਤੱਕ ਪਤਾ ਲੱਗਿਆ ਉਦੋਂ ਤੱਕ ਬੱਚੇ ਮਤਲਬ ਉਹ ਹੋ ਚੁੱਕੇ ਸੀਗੇ।
ਉਹ ਦੂਆ ਸਾਡਾ ਮੁੰਡਾ ਛਡਾਉਣ ਲੱਗਿਆ, ਉਹਨੂੰ ਫੱਜਣ ਲੱਗਿਆ, ਉਹ ਵੀ ਵਿੱਚੇ ਚਲੇ ਗਿਆ।
ਸੋ ਇੱਕ ਦੋਸਤ ਨੂੰ ਬਚਾਉਣ ਦੀ ਜਦੋਂ ਉਸਨੇ ਕੋਸ਼ਿਸ਼ ਕੀਤੀ ਤਾਂ ਦੂਸਰਾ ਬੱਚਾ ਵੀ ਜਿਹੜਾ ਅੱਗੇ ਨਾਲ ਚਲਾ ਗਿਆ।
ਹਾਂਜੀ, ਮੁੰਡਾ ਹਾਂਜੀ ਚਲੇ ਗਿਆ।
ਦੋਨਾਂ ਦੇ ਅੱਧਾ ਹੱਥ ਫੜੇ, ਜਦੋਂ ਕੱਢਣ ਲੱਗੇ ਦੋਨਾਂ ਦੇ ਅੱਧਾ ਹੱਥ ਫੜੇ ਹੋਏ ਸੀ, ਇੱਕ ਦੀ ਬਾਈ ਲੱਤ ਫੜੀ ਸੀ, ਇੱਕ ਦੀ ਬਾਂਹ ਫੜੀ ਸੀ ਅੱਧਾ, ਦੋਨਾਂ ਨੇ ਇੱਕ ਦੂਜੇ ਨੇ ਫੜੇ ਹੋਏ ਸੀ। ਪਰ ਇਹ ਗੱਲ ਹੈ ਜੀ, ਬਾਬੇ ਨੂੰ ਜੋ ਇਹ ਕੰਮ ਕੀਤਾ ਨਾ ਲੋਕਾਂ ਦੇ ਨਾਲ, ਨਾਲੇ ਬੰਦ ਕਰਾਤੇ, ਪਾਣੀ ਬੰਦ ਕਰਾਤਾ, ਸੀਵਰੇਜ ਦਾ ਪਾਣੀ ਬੰਦ ਕਰਾਤਾ, ਇਹ ਥੋੜੀ ਗੱਲ ਥੋੜੀ ਹੈ ਜੀ, ਲੋਕਾਂ ਦੇ ਘਰੇ ਪਾਣੀ ਜਾਣਾ ਫਿਰ ਵਾਪਸ।
ਜ਼ਿਆਦਾ ਪਾਣੀ ਤੋਂ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਐਂਬੂਲੈਂਸ ਇਹ ਖੜੀ ਹੈ ਤੇ ਦੂਸਰੀ ਐਂਬੂਲੈਂਸ ਜਿਹੜੀ ਹੈ ਉਹ ਜਿਸ ਦੇ ਵਿੱਚ ਇਹ ਦੋਨੋਂ ਜਿਹੜੇ ਬੱਚੇ ਨੇ, ਮੁੰਡੇ ਨੇ, ਜਿਨ੍ਹਾਂ ਨੂੰ ਲਿਆਂਦਾ ਗਿਆ। ਸੋ ਇਹਨਾਂ ਨੂੰ ਡੈੱਡ ਜਿਹੜਾ ਡਿਕਲੇਅਰ ਕਰ ਦਿੱਤਾ ਗਿਆ। ਹੁਣ ਪੋਸਟਮਾਰਟਮ ਕਰਨ ਦੇ ਲਈ ਇਸ ਸਿਵਲ ਹਸਪੀਟਲ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ।